ਧੰਨ ਉਹ ਰੂਹਾਂ ਬਾਬਾ ਮੋਤੀ ਰਾਮ ਜੀ, ਉਹਦਾ ਪੂਰਾ ਵੰਸ਼, ਦੀਵਾਨ ਟੋਡਰਮੱਲ। ਜ਼ਿੰਦਗੀ 'ਚ ਸੇਵਾ ਕਰਨੀ ਸੌਖੀ ਨਹੀਂ। ਅੱਜ ਤੇ ਅਸੀਂ ਠੀਕ ਹੈ ਸਾਰੇ ਲੰਗਰ ਲਾ ਲਾਂਗੇ, ਜੇ ਬਾਬਾ ਮੋਤੀ ਰਾਮ ਜੀ ਨੇ ਉਦਣ ਇਹ ਸੇਵਾ ਨਾ ਕੀਤੀ ਹੁੰਦੀ ਤੇ ਸ਼ਾਇਦ ਇੱਥੋਂ ਦਾ ਇਤਿਹਾਸ ਹੋਰ ਹੁੰਦਾ। ਬੀਜ ਪਾਏ ਆ ਨਾ ਉਹਨਾਂ ਨੇ ਬੀਜ, ਇਸ ਵਾਸਤੇ ਉਹਨਾਂ ਮਹਾਂਪੁਰਖਾਂ ਦੇ ਅਸੀਂ ਰਿਣੀ ਹਾਂ ਜੀ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ। ਤੇ ਕਿੰਨਾ ਮਹਿੰਗਾ ਦੁੱਧ ਪਿਆਇਆ ਕਿ ਆਪਣੇ ਪਰਿਵਾਰ ਦੇ ਚਾਰ ਜੀਆਂ ਦਾ ਸਾਰਾ ਖੂਨ ਨਿਚੋੜਨਾ ਪਿਆ। ਓਨਾ ਦੁੱਧ ਦੀਆਂ ਘੁੱਟਾਂ ਨਹੀਂ ਸਨ ਜਿੰਨਾ ਖੂਨ ਧਰਤੀ ਤੇ ਡੁੱਲਿਆ। ਮੋਤੀ ਰਾਮ ਦੇ ਪੁੱਤਰ ਭਾਈ ਨਰੈਣਾ, ਪਤਨੀ ਬੀਬੀ ਭੋਲੀ, ਮਾਤਾ ਮਾਤਾ ਲੱਦੋ, ਸਾਰਿਆਂ ਨੇ ਕੁਰਬਾਨੀ ਦਿੱਤੀ। ਪਰ ਕੈਸੀ ਸੇਵਾ ਖੱਟੀ ਸਾਧ ਸੰਗਤ। ਸੁਭਾਗੇ ਸਿੱਖੋ। ਫਿਰ ਜੋਤੀ ਸਰੂਪ ਸਾਹਿਬ ਸੰਸਕਾਰ, ਦੀਵਾਨ ਟੋਡਰਮੱਲ ਜੀ ਧਰਤੀ ਦਾ ਟੁਕੜਾ ਖਰੀਦਦੇ ਆ। ਤੇ ਫਿਰ ਉਸ ਤੋਂ ਅੱਗੇ ਕੀ ਹੋਇਆ? ਉਧਰ ਸਾਹਿਬਜ਼ਾਦੇ ਸ਼ਹੀਦ ਹੋਣ ਲਈ ਕਿਸ ਤਰ੍ਹਾਂ ਦਾ ਨਾ ਥੋੜਾ ਜਿਹਾ ਸੁਰਤ ਵਿੱਚ ਵੀਰ ਸਤਨਾਮ ਸਿੰਘ ਨੇ ਦੋ ਬੋਲ ਲਿਖੇ ਆ ਕਿ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਣ ਜਾ ਰਹੇ ਸੀ ਨਾ, ਤੇ ਮਾਂ ਜੀ ਨੂੰ ਕਹਿੰਦੇ ਆ ਪਰਤ ਕੇ, ਮਾਂ ਜੀ ਦੋ ਦਿਨ ਤੁਸੀਂ ਕਿਹਾ ਸੀ ਕਿ ਤੁਸੀਂ ਆਇਓ ਮੈਂ ਉਡੀਕਾਂਗੀ, ਅੱਜ ਤੁਸੀਂ ਕਿਹਾ ਨਹੀਂ ਕਿ ਮੈਂ ਉਡੀਕਾਂਗੀ। ਤੇ ਮਾਂ ਜੀ ਗਲ ਨਾਲ ਲਾ ਕੇ ਕਹਿੰਦੇ ਆ, ਅੱਜ ਤੁਸੀਂ ਉਡੀਕਣਾ ਤੇ ਮੈਂ ਪਿੱਛੇ ਪਿੱਛੇ ਆਉਣਾ। ਤੇ ਜਦੋਂ ਮਾਂ ਜੀ ਨੂੰ ਜੱਫੀ ਪਾ ਕੇ ਬਾਬਾ ਫਤਿਹ ਸਿੰਘ ਤੁਰਦੇ ਆ ਨਾ, ਤੇ ਦੋ ਅੱਖਰ ਕਹਿੰਦੇ ਆ, ਉਹ ਸੁਣਿਓ ਜਰਾ।
ਜਦੋਂ ਹੋ ਗਏ ਦਾਦੀ ਮਾਏ, ਜਦੋਂ ਹੋ ਗਏ ਦਾਦੀ ਮਾਏ, ਤੇਰੀ ਅੱਖੀਆਂ ਤੋਂ ਦੂਰ ਜੀ, ਉੱਚੇ ਬੁਰਜਾਂ ਤੋਂ ਖੜ
ਵਾਹਿਗੁਰੂ
ਨੀਹਾਂ ਦੇਖੀ ਤੂੰ ਜ਼ਰੂਰ ਨੀ, ਬੁਰਜਾਂ ਤੋਂ ਖੜ ਨੀਹਾਂ ਦੇਖੀ ਤੂੰ ਜ਼ਰੂਰ ਜੀ। ਤੇਰੀ ਸਿੱਖਿਆ ਤੇ ਅੱਜ ਪੂਰੇ ਇੰਜ ਲਹਾਂਗੇ, ਜ਼ੁਲਮ ਹਰੇਕ ਉਹਦਾ ਹੱਸ ਹੱਸ ਸਹਾਂਗੇ, ਜ਼ੁਲਮ ਹਰੇਕ ਉਹਦਾ ਹੱਸ ਹੱਸ ਸਹਾਂਗੇ।
ਵਾਹਿਗੁਰੂ।
ਜਦੋਂ ਚੜਿਆ ਹੋਵੇਗਾ ਤੇਰੇ ਪਿਆਰ ਦਾ ਸਰੂਰ ਜੀ, ਉੱਚੇ ਬੁਰਜਾਂ ਤੋਂ ਖੜ ਨੀਹਾਂ ਦੇਖੀ ਤੂੰ ਜ਼ਰੂਰ ਨੀ। ਆਖ ਦਈ ਅਜੀਤ ਨੂੰ ਉਡੀਕ ਬੜੀ ਕਰੀ ਸੀ, ਪੈਂਦੀ ਨਾਲੇ ਅੱਖ ਵਿੱਚ ਚੀਸ ਮੇਰੇ ਬੜੀ ਸੀ, ਪੈਂਦੀ ਨਾਲੇ ਅੱਖ ਵਿੱਚ ਚੀਸ ਮੇਰੇ ਬੜੀ ਸੀ।
ਵਾਹਿਗੁਰੂ।
ਵੱਟੀਆਂ ਚਲਾਉਂਦੇ ਪਏ ਸੀ, ਵੱਟੀਆਂ ਚਲਾਉਂਦੇ ਪਏ ਸੀ, ਲੋਕ ਖੜੇ ਦੂਰ ਨੀ। ਉੱਚੇ ਬੁਰਜਾਂ ਤੋਂ ਖੜ ਨੀਹਾਂ ਦੇਖੀ ਤੂੰ ਜ਼ਰੂਰ ਨੀ, ਬੁਰਜਾਂ ਤੋਂ ਖੜ ਨੀਹਾਂ ਦੇਖੀ ਤੂੰ ਜ਼ਰੂਰ ਨੀ। ਪਿਤਾ ਜੀ ਨੇ ਖੌਰੇ ਅੱਜ ਕਾਤੋਂ ਮਜਬੂਰ ਨੇ, ਸਰਸਾ ਭੈੜੀ ਨੇ ਕੀਤੇ ਅੱਜ ਦੂਰ ਦੂਰ ਨੇ, ਸਰਸਾ ਭੈੜੀ ਨੇ ਕੀਤੇ ਅੱਜ ਦੂਰ ਦੂਰ ਨੇ।
ਵਾਹਿਗੁਰੂ।
ਅੱਜ ਪੈਣਾ ਏ ਸ਼ਹੀਦੀਆਂ ਦੇ, ਪੈਣਾ ਏ ਸ਼ਹੀਦੀਆਂ ਦੇ ਬੂਟੇ ਤਾਈਂ ਬੂਰ ਨੀ। ਉੱਚੇ ਬੁਰਜਾਂ ਤੋਂ ਖੜ ਨੀਹਾਂ ਦੇਖੀ ਤੂੰ ਜ਼ਰੂਰ ਨੀ, ਬੁਰਜਾਂ ਤੋਂ ਖੜ ਨੀਹਾਂ ਦੇਖੀ ਮਾਂ ਜ਼ਰੂਰ ਨੀ।
ਸਾਧ ਸੰਗਤ, ਇੱਕ ਬੇਨਤੀ ਬੜੀ ਸੰਜੀਦਗੀ ਨਾਲ ਮੈਂ ਕਰਨੀ ਚਾਹੁੰਦਾ। ਕਾਫਲੇ ਸ਼ਹੀਦ ਹੋਣ ਲੱਗਿਆਂ ਨਹੀਂ ਬਣਦੇ। ਸ਼ਹੀਦ ਹੋਣ ਵਾਲੇ ਕਾਫਲਿਆਂ ਦੇ ਰੂਪ 'ਚ ਨਹੀਂ ਜਾਂਦੇ। ਕਾਫਲੇ ਤੇ ਬੀਜ ਤੋਂ ਬਾਅਦ ਬਣਦੇ ਆ। ਬੀਜ ਤੇ ਇੱਕ ਹੀ ਪੈਂਦਾ, ਫਿਰ ਜਦੋਂ ਭਰ ਭਰ ਕੇ ਮਾਲ ਆਉਂਦਾ ਨਾ ਜੀ, ਉਹ ਤੇ ਫਿਰ ਉਸ ਬੀਜ ਦੇ ਫਲ ਤੋਂ ਤਿਆਰ ਹੁੰਦਾ। ਸੋ ਕਾਫਲਾ ਉਹ ਜਿਹੜਾ ਸ਼ਹੀਦਾਂ ਦੇ ਪੈੜਾਂ ਤੇ ਤੁਰੇ।
ਉਹਨਾਂ ਨੇ ਪੈੜਾਂ ਪਾ ਦਿੱਤੀਆਂ, ਉਹ ਇਕੱਲੇ ਤੁਰੇ ਨੇ ਗੁਰੂ ਦੇ ਲਾਲ ਜੋੜੀ ਜੋੜੀ ਹੋ ਕੇ। ਕਾਫਲਾ ਤੇ ਤੁਸੀਂ ਬਣਾਉਣਾ ਪਿੱਛੇ ਸ਼ਹੀਦਾਂ ਦੀਆਂ ਪੈੜਾਂ ਤੇ ਤੁਰ ਕੇ। ਤੇ ਉਹ ਪੈੜਾਂ ਤੇ ਮੈਂ ਫਿਰ ਬੇਨਤੀ ਕਰਦਾ, ਕੇਵਲ ਧਰਤੀ ਦੇ ਟੁਕੜੇ ਉੱਤੇ ਨਹੀਂ, ਸੁਰਤ ਦੀ ਉਡਾਰੀ।